ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਜੀ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ ਆ ਸਾਢੇ ਸੱਤ ਮੀਟਰ ਤੇ ਕੱਪੜਾ ਆਪਾਂ ਫੁੱਲ ਵੈਲ ਵਰਤਿਆ ਤੇ ਜਿਹੜਾ ਆਪਾਂ ਥੱਲੇ ਬੇਸ ਬੰਨਿਆ, ਆਪਾਂ ਸਾਈਡ ਤੇ ਜੋੜਾ ਕਰਕੇ ਬੰਨਿਆ ਤੇ ਜਿਹੜੀ ਆਪਾਂ ਪੂਣੀ ਕਰੀ ਆ ਉਹ ਆਮ ਕਰੀ ਆ।
ਬੜੀ ਤੈਨੂੰ ਪਹਿਲਾਂ ਦੱਸਤਾ ਘੰਟਾ ਘੁੰਟਾ ਕੋਈ ਨਹੀਂ ਲਾਉਣਾ।
ਤੇ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਉਹਨੂੰ ਆਪਾਂ ਸਿਰ ਦੇ ਸੈਂਟਰ 'ਚੋਂ ਲਿਆ ਕੇ ਹਲਕਾ ਜਿਹਾ ਥੱਲੇ ਲੜ ਨੂੰ ਮੋੜ ਦੇਣਾ ਹੈ। ਮੋੜ ਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਦੂਜਾ ਲੜ ਲਗਾਉਣਾ, ਉਹਨੂੰ ਆਪਾਂ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀ, ਉਹ ਲੜ ਦੇ ਹਲਕਾ ਜਿਹਾ ਥੱਲੇ ਰੱਖਾਂਗੇ। ਹਲਕਾ ਜਿਹਾ ਥੱਲੇ ਰੱਖ ਕੇ ਆਪਾਂ ਲੜ ਨੂੰ ਪਹਿਲਾਂ ਇੱਕ ਵਾਰੀ ਥੱਲੇ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਆਪਾਂ ਹਲਕਾ ਜਿਹਾ ਥੱਲਿਓਂ ਤੇ ਉੱਪਰੋਂ ਮੋੜ ਦੇਣਾ ਹੈ।
ਅੱਛਾ ਬਿੱਲੇ, ਮਾੜਾ ਜਿਹਾ ਵੀ ਨਾ ਹਿਲਾਈ, ਬਸ ਪੰਜ ਮਿੰਟ ਦੀ ਗੱਲ ਆ। ਮਿਸਤਰੀ ਨੂੰ ਬੁਲਾਉਣਾ।
ਆਪਾਂ ਜਿਹੜੀ ਸਫਾਈ ਆ ਉਹ ਨਾਲ ਦੀ ਨਾਲ ਕਰਾਂਗੇ ਤੇ ਜਿਹੜਾ ਆਪਾਂ ਪੇਚਾਂ ਦੀ ਫਾਸਲਾ ਤੇ ਤੇ ਮੋਟਾਈ ਆ ਉਹ ਆਪਾਂ ਬਰਾਬਰ ਰੱਖਾਂਗੇ। ਤੇ ਜਿਹੜਾ ਆਪਾਂ ਤੀਜਾ ਲੜ ਲਗਾਉਣਾ, ਉਹਨੂੰ ਵੀ ਆਪਾਂ ਦੂਜੇ ਜਿਵੇਂ ਆਪਾਂ ਦੂਜਾ ਲੜ ਲਗਾਇਆ ਸੀ ਉਹ ਉਹਦੇ ਤਰੀਕੇ ਵਾਂਗੂ ਲਗਾਉਣਾ। ਆਪਾਂ ਲੜ ਨੂੰ ਪਹਿਲਾਂ ਬੈਕ ਤੋਂ ਦੱਬ ਲੈਣਾ ਹੈ, ਦੱਬ ਕੇ ਤੇ ਜਿਹੜਾ ਆਪਾਂ ਦੂਜਾ ਲੜ ਲਗਾਇਆ ਸੀ ਉਹਦੇ ਆਪਾਂ ਥੱਲੇ ਰੱਖਾਂਗੇ। ਲੜ ਨੂੰ ਥੱਲੇ ਰੱਖ ਕੇ ਆਪਾਂ ਪਹਿਲਾਂ ਥੱਲੇ ਨੂੰ ਖਿੱਚ ਲੈਣਾ ਹੈ, ਸਫਾਈ ਕਰ ਲੈਣੀ ਹੈ। ਸਫਾਈ ਕਰਕੇ ਆਪਾਂ ਇੱਕ ਵਾਰੀ ਲੜ ਨੂੰ ਮੋੜ ਦੇਣਾ ਹੈ। ਮੋੜ ਕੇ ਆਪਾਂ ਫੇਰ ਖਿੱਚ ਕੇ ਲੜ ਨੂੰ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਆਪਾਂ ਉੱਪਰੋਂ ਤੇ ਥੱਲਿਓਂ ਹਲਕਾ ਹਲਕਾ ਮੋੜ ਲੈਣਾ ਹੈ ਤੇ ਲੜ ਨੂੰ ਸਾਫ਼ ਕਰਕੇ ਆਪਾਂ ਲਗਾ ਦੇਣਾ ਹੈ।
ਕਹਿੰਦਾ।
ਤੇ ਹੁਣ ਜਿਹੜੇ ਆਪਾਂ ਲੜ ਦੀ ਬਾਅਦ ਦੇ ਨਾਲ ਸਫਾਈ ਕਰ ਲੈਣੀ ਹੈ। ਜਿਹੜਾ ਬਾਜ ਆ ਉਹ ਆਪਾਂ ਥੋੜ੍ਹਾ ਜਿਹਾ ਟੇਢਾ ਰੱਖ ਕੇ ਲੜ ਦੀ ਸਫਾਈ ਕਰਾਂਗੇ।
ਜਿਹੜਾ ਆਪਾਂ ਚੌਥਾ ਲੜ ਲਗਾਉਣਾ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਉਣਾ।
ਕਿਹਦਾ?
ਪਹਿਲਾਂ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ।
ਚੁੱਲ੍ਹਾ ਕਿਹਨੇ ਤੋੜਿਆ?
ਪਿੰਚ ਕਰਕੇ ਜਿਹੜਾ ਆਪਾਂ ਤੀਜਾ ਲੜ ਲਗਾਇਆ ਸੀ, ਉਹ ਲੜ ਦੇ ਹਲਕਾ ਜਿਹਾ ਥੱਲੇ ਰੱਖਾਂਗੇ। ਥੱਲੇ ਰੱਖ ਕੇ ਆਪਾਂ ਲੜ ਨੂੰ ਇੱਕ ਵਾਰੀ ਮੋੜ ਦੇਣਾ ਹੈ। ਮੋੜ ਕੇ ਆਪਾਂ ਲੜ ਨੂੰ ਥੱਲੇ ਨੂੰ ਖਿੱਚ ਲੈਣਾ ਹੈ। ਖਿੱਚ ਕੇ ਆਪਾਂ ਫੇਰ ਲੜ ਨੂੰ ਅੰਦਰ ਨੂੰ ਮੋੜ ਦੇਣਾ ਹੈ। ਮੋੜ ਕੇ ਲੜ ਨੂੰ ਸਾਫ਼ ਕਰਕੇ ਆਪਾਂ ਲਗਾ ਦੇਣਾ ਹੈ। ਤੇ ਹੁਣ ਆਪਾਂ ਬਾਅਦ ਦੇ ਨਾਲ ਲੜ ਦੀ ਸਫਾਈ ਕਰ ਲੈਣੀ ਹੈ।
ਚਾਰ ਮਿੰਟ ਹੋ ਗਏ।
ਤੇ ਜਿਹੜਾ ਪੰਜਵਾਂ ਲੜ ਲਗਾਉਣਾ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਉਣਾ ਹੈ। ਅਤੇ ਜਿਹੜੇ ਵੀਰ ਸਾਡੇ ਚੈਨਲ ਉੱਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਤੁਹਾਨੂੰ ਹੋਰ ਨਵੇਂ ਨਵੇਂ ਤਰੀਕੇ ਦੀਆਂ ਪੱਗਾਂ ਦੀਆਂ ਵੀਡੀਓਆਂ ਦੇਖਣ ਨੂੰ ਮਿਲਦੀਆਂ ਰਹਿਣ।
ਖੜ ਜਾ। ਹੈਗਾ ਹੈ ਆਪੋ।
ਅਤੇ ਆਪਾਂ ਲੜ ਨੂੰ ਥੱਲੇ ਨੂੰ ਥੱਲੇ ਹਲਕਾ ਜਿਹਾ ਮੋੜ ਲੈਣਾ ਹੈ। ਮੋੜ ਕੇ ਆਪਾਂ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ।
ਚੁੱਪ ਕਰਕੇ ਪੰਜ ਮਿੰਟ।
ਜਿਹੜਾ ਆਪਾਂ ਛੇਵਾਂ ਲੜ ਲਗਾਉਣਾ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਵਾਂਗੇ। ਪਹਿਲਾਂ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪਿੰਚ ਕਰਕੇ ਜਿਹੜਾ ਆਪਾਂ ਪੰਜਵਾਂ ਲੜ ਲਗਾਇਆ ਸੀ, ਉਹ ਲੜ ਦੇ ਹਲਕਾ ਜਿਹਾ ਥੱਲੇ ਰੱਖ ਲੈਣਾ ਹੈ। ਲੜ ਨੂੰ ਥੱਲੇ ਰੱਖ ਕੇ ਪਹਿਲਾਂ ਥੱਲੇ ਨੂੰ ਲੜ ਨੂੰ ਖਿੱਚ ਲੈਣਾ ਹੈ। ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਫਿਰ ਆਪਾਂ ਲੜ ਨੂੰ ਇੱਕ ਵਾਰੀ ਥੱਲੇ ਮੋੜਾਂਗੇ। ਮੋੜ ਕੇ ਫਿਰ ਆਪਾਂ ਥੱਲਿਓਂ ਖਿੱਚਾਂਗੇ ਲੜ ਨੂੰ। ਥੱਲਿਓਂ ਖਿੱਚ ਕੇ ਉੱਪਰੋਂ ਤੇ ਆਪਾਂ ਉੱਪਰੋਂ ਤੇ ਥੱਲਿਓਂ ਆਪਾਂ ਹਲਕਾ ਹਲਕਾ ਮੋੜ ਦੇਣਾ ਹੈ। ਮੋੜ ਕੇ ਫਿਰ ਆਪਾਂ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਅਤੇ ਫਿਰ ਆਪਾਂ ਬਾਅਦ ਦੇ ਨਾਲ ਜਿਹੜੀ ਲੜ ਦੀ ਆ, ਉਹ ਆਪਾਂ ਸਫਾਈ ਕਰਾਂਗੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਪਟਿਆਲਾ ਸ਼ਾਹੀ ਪੱਗ ਸਿੱਖਣਾ ਚਾਹੁੰਦੇ ਨੇ ਜਾਂ ਕਈ ਵੀਰਾਂ ਨੂੰ ਬੰਨ੍ਹਣ ਵਿੱਚ ਪ੍ਰੋਬਲਮ ਆਉਂਦੀ ਆ, ਜਿਹੜੀ ਉਹ ਵੀਡੀਓ ਦੇਖ ਕੇ ਆਪਣੀ ਪ੍ਰੋਬਲਮ ਸੋਲਵ ਕਰ ਸਕਣ। ਅਤੇ ਆਪਾਂ ਵਾਲ ਦੇ ਨਾਲ ਪੇਚਾਂ ਦੀ ਸਫਾਈ ਕਰ ਲੈਣੀ ਆ। ਸਫਾਈ ਕਰਕੇ ਆਪਾਂ ਪਹਿਲਾਂ ਨੱਕ ਦੀ ਸੇਧ 'ਚ ਪੱਗ ਪੈਨ ਲਗਾ ਲੈਣਾ ਹੈ। ਪੱਗ ਪੈਨ ਲਗਾ ਕੇ ਜਿਹੜਾ ਲੜ ਆ ਉਹਨੂੰ ਆਪਾਂ ਪਹਿਲਾਂ ਉੱਪਰੋਂ ਅਤੇ ਥੱਲਿਓਂ ਅੱਧਾ ਅੱਧਾ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਆਪਾਂ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜੇ ਛੇਵੇਂ ਲੜ 'ਚ ਉੱਪਰ ਵਲ ਹੋਣਗੇ ਉਹ ਆਪਾਂ ਬਾਲ ਦੇ ਨਾਲ ਕੱਢ ਦੇਣੇ ਨੇ। ਜਿਹੜਾ ਆਪਾਂ ਪੱਗ ਪੈਨ ਲਗਾਇਆ ਸੀ, ਪੱਗ ਪੈਨ ਦੇ ਥੱਲੇ ਲੜ ਨੂੰ ਰੱਖ ਲੈਣਾ ਹੈ। ਰੱਖ ਕੇ ਆਪਾਂ ਜਿਹੜੇ ਵਲ ਨੇ ਉਹ ਆਪਾਂ ਕੱਢ ਦੇਣੇ। ਕੱਢ ਕੇ ਫਿਰ ਆਪਾਂ ਲੜ ਨੂੰ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ ਹੈ। ਮੋੜ ਕੇ ਜਿੰਨਾ ਕੁ ਆਪਣਾ ਛੇਵਾਂ ਲੜ ਚੌੜਾ, ਉਨੇ ਕੁ ਮੁਤਾਬਕ ਆਪਾਂ ਲੜ ਨੂੰ ਚੌੜਾ ਕਰਕੇ ਲਗਾ ਦੇਣਾ ਹੈ। ਅਤੇ ਜਿਹੜਾ ਆਪਾਂ ਹੁਣ ਸਿਰ ਢਕਾਂਗੇ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹ ਲੜ ਨੂੰ ਉੱਪਰ ਖਿੱਚ ਲੈਣਾ। ਖਿੱਚ ਕੇ ਆਪਾਂ ਚੰਗੀ ਤਰ੍ਹਾਂ ਫੈਲਾ ਲੈਣਾ। ਫੈਲਾ ਕੇ ਆਪਾਂ ਵਾਲ ਦੇ ਨਾਲ ਜਾਂ ਹੱਥਾਂ ਦੇ ਨਾਲ ਦੱਬ ਲੈਣਾ ਹੈ। ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।